ਆਪਦੇ ਪਸ਼ੂਆਂ ਨੂੰ ਪਾਣੀ ਪਿਆਉਣਾ, ਸ਼ਹਿਰ ਜਾਣਾ, ਆੜ੍ਹਤੀਆਂ ਨਾਲ ਹਿਸਾਬ ਕਰਨਾ, ਖੇਤ ਜਾਣਾ, ਕੋਈ ਚਾਹ ਪਾਣੀ ਰੋਟੀ ਫੜਾ ਕੇ ਆਉਣੀ, ਕੋਈ ਆਪਦੇ ਰਿਸ਼ਤੇਦਾਰੀਆਂ ਦੇ ਵਿੱਚ ਮੇਲ ਮਿਲਾਪ ਕਰਨਾ। ਪਰ ਜਦੋਂ ਉਹਨਾਂ ਨੂੰ ਲੱਗਿਆ ਵੀ ਮੇਰੇ ਲੜਕੇ ਲੜਕੀਆਂ ਦੀ ਸ਼ਾਦੀ ਹੋ ਗਈ ਆ, ਮੇਰੀਆਂ ਜ਼ਿੰਮੇਵਾਰੀਆਂ, ਮੈਂ ਫਾਰਗ ਹੋ ਚੁੱਕਾ ਹਾਂ, ਤਾਂ ਉਹਨਾਂ ਨੇ ਉਹ ਕਰਮ ਕਿਰਿਆਵਾਂ ਕਰਨੀਆਂ, ਜੋ ਸੋਚਣਾ ਸੀ, ਜ਼ਿੰਮੇਵਾਰੀਆਂ, ਉਹ ਛੱਡ ਦਿੱਤੀਆਂ ਔਰ ਮੰਜੇ ਤੇ ਬੈਠ ਗਏ। ਜਦੋਂ ਕਈ ਮਹੀਨੇ ਉਹ ਬਿਨਾਂ ਕਿਰਿਆ ਤੋਂ, ਕਰਮਾਂ ਤੋਂ ਮੰਜੇ ਤੇ ਬੈਠੇ ਰਹੇ, ਤਾਂ ਉਹਨਾਂ ਦੇ ਦਿਮਾਗ ਦੀਆਂ ਨਾੜਾਂ ਜਿਹੜੀਆਂ ਸੀ ਉਹ ਸੁੰਗੜਨੀਆਂ ਸ਼ੁਰੂ ਹੋ ਗਈਆਂ, ਕੰਮ ਕਰਨਾ ਛੱਡ ਗਈਆਂ। ਸੋ ਇਹਨਾਂ ਦੋਵਾਂ ਉਦਾਹਰਨਾਂ ਦੇ ਵਿੱਚ ਫਰਕ ਕਿੱਥੇ ਆਇਆ? ਫਰਕ ਸਿਰਫ ਮਾਨਸਿਕਤਾ ਦੇ ਵਿੱਚ ਆਇਆ। ਇੱਕ ਬਹੁਤ ਅੱਤ ਦਰਜੇ ਦੀ ਹੈਰਾਨ ਕਰਨ ਵਾਲੀ ਜਿਹੜੀ ਉਦਾਹਰਣ ਹੈ, ਉਹ ਹੈ ਜਾਪਾਨ ਦੀ। ਅਮਰੀਕਾ ਨੇ ਨਾਗਾਸਾਕੀ ਔਰ ਹੀਰੋਸ਼ੀਮਾ ਜਿਹੜੇ ਦੋ ਸ਼ਹਿਰ ਸੀ, ਸੰਨ 1945 ਚ ਉੱਥੇ ਪਰਮਾਣੂ ਬੰਬ ਜਿਹੜੇ ਸਿੱਟੇ ਸੀ। ਉਹ ਇਤਿਹਾਸ ਤੋਂ ਬਹੁ ਗਿਣਤੀ ਲੋਕ ਅਸੀਂ ਜਾਣੂ ਹਾਂ ਕਿ ਉਸ ਤੋਂ ਬਾਅਦ ਉੱਥੇ ਜਿਹੜੀਆਂ ਮੌਤਾਂ ਹੋਣੀਆਂ ਸੀ, ਉਹ ਤਾਂ ਹੋਈਆਂ ਹੀ ਹੋਈਆਂ। ਉਸ ਤੋਂ ਬਾਅਦ ਜਿਹੜੇ ਇਨਸਾਨ ਉੱਥੇ ਜਿਉਂਦੇ ਸੀ, ਉਹ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਗਰਸੇ ਔਰ ਜਿਹੜੀਆਂ ਨਵੀਆਂ ਪੀੜ੍ਹੀਆਂ ਪੈਦਾ ਹੋਈਆਂ, ਉਹ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਬਿਮਾਰੀਆਂ ਦੇ ਨਾਲ ਗਰਸੀਆਂ ਹੋਈਆਂ ਪੈਦਾ ਹੋਈਆਂ। ਪਰ ਕਮਾਲ ਦੀ ਗੱਲ, ਉਹ ਦੇਸ਼ ਸੰਨ 1945, ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਲਗਭਗ ਉਸ ਸਮੇਂ ਦੀ ਗੱਲ ਹੈ। ਅੱਜ ਉਹ ਦੇਸ਼ ਧਰਤੀ ਦਾ ਇਕਲੌਤਾ ਦੇਸ਼ ਹੈ ਜਿੱਥੇ 50,000 ਤੋਂ ਵੱਧ ਲੋਕ 100 ਸਾਲ ਦੀ ਉਮਰ ਦੇ ਜਿਉਂਦੇ ਹਨ। ਹੁਣ ਸੋਚਣ ਤੇ ਸਮਝਣ ਵਾਲੀ ਗੱਲ ਇਹ ਹੈ ਕਿ ਸਾਡਾ ਜਿਹੜਾ ਭਾਰਤੀ ਸਮਾਜ ਹੈ, ਬਹੁਤ ਪੁਰਾਤਨ, ਬਹੁਤ ਧਾਰਮਿਕ ਅਖਵਾਉਣ ਵਾਲਾ ਸਮਾਜ ਹੈ। ਜੇ ਅਸੀਂ ਇੰਨੇ ਹੀ ਧਾਰਮਿਕ ਲੋਕ ਹਾਂ ਤੇ ਸਾਡਾ ਰੱਬ ਸਾਡੇ ਨਾਲੋਂ ਰੁੱਸ ਗਿਆ ਹੈ ਤੇ ਜਾਪਾਨ ਵਾਲਿਆਂ ਨੂੰ ਉਹ ਜ਼ਿਆਦਾ ਪਿਆਰ ਕਰਦਾ ਹੈ। ਸਾਡੇ ਲੋਕਾਂ ਦੇ ਜੀਵਨ ਉਨੇ ਲੰਬੇ ਕਿਉਂ ਨਹੀਂ ਰਹੇ? ਸਾਡੀ ਜਿਹੜੀ ਸਿਹਤ ਹੈ, ਸਾਡਾ ਜੋ ਜਿਉਣਾ ਹੈ, ਸਾਡੀ ਜੋ ਉਮਰ ਹੈ ਔਰ ਸਾਡਾ ਮਰਨਾ ਹੈ, ਉਹ ਕੁਦਰਤੀ ਕਿਉਂ ਨਹੀਂ ਰਿਹਾ? ਕਿਉਂ? ਕਿਉਂਕਿ ਅਸੀਂ ਉਸ ਜਾਲ ਦੇ ਵਿੱਚ ਫਸ ਚੁੱਕੇ ਹਾਂ ਜਿਹਦੇ ਵਿੱਚ ਕੁਝ ਚੰਦ ਮਾੜੀ ਮਾਨਸਿਕਤਾ ਵਾਲੇ, ਲੁਟੇਰੇ ਵਾਲੀ ਮਾਨਸਿਕਤਾ ਵਾਲੇ ਲੋਕ, ਦੈਂਤ ਬਿਰਤੀ ਵਾਲੇ ਲੋਕ ਸਾਨੂੰ ਫਸਾਉਣਾ ਚਾਹੁੰਦੇ ਸਨ। ਜੇ ਇੱਕ ਇੰਨੇ ਮਾੜੇ ਹਾਲਾਤਾਂ 'ਚੋਂ ਜਾਪਾਨੀ ਲੋਕ ਉੱਠ ਕੇ ਆਪਣੇ ਜੀਵਨ ਦਾ ਪੱਧਰ ਇੰਨਾ ਉੱਚਾ ਕਰ ਸਕਦੇ ਆ, ਜਿਉਣ ਦਾ ਢੰਗ ਉਹ ਬਦਲ ਸਕਦੇ ਆ, ਤੇ ਅਸੀਂ ਕਿਉਂ ਨਹੀਂ? ਇਸ ਜਾਪਾਨੀ ਲੋਕਾਂ ਦੀ ਸੋਚ ਬਾਰੇ ਇੱਕ ਪੂਰੀ ਡਿਟੇਲ ਦੇ ਵਿੱਚ ਵੀਡੀਓ ਆਪਾਂ ਲੈ ਕੇ ਆਵਾਂਗੇ ਆਉਣ ਵਾਲੇ ਸਮੇਂ 'ਚ, ਉਹਦੇ ਤੇ ਵੀ ਵਰਣਨ ਕਰਾਂਗੇ। ਸੋ ਇਸੇ ਤਰ੍ਹਾਂ ਜਿਹੜਾ ਤੀਸਰਾ ਪੱਖ ਹੈ, ਉਹ ਹੈ ਆਰਥਿਕਤਾ ਦਾ ਪੱਖ। ਆਰਥਿਕ ਪੱਖ ਦੇ ਵਿੱਚੋਂ, ਕਿਉਂਕਿ ਮੈਂ ਇਹ ਵੀਡੀਓ ਪੰਜਾਬ ਦੇ ਲਈ ਪੰਜਾਬੀ ਦੇ ਵਿੱਚ ਬਣਾ ਰਿਹਾ ਹਾਂ, ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਹੀ ਸੰਬੋਧਨ ਕਰਨਾ ਚਾਹੂੰਗਾ।
ਆਰਥਿਕ ਪੱਖ ਦੇ ਵਿੱਚ ਮਾਨਸਿਕਤਾ ਕਿਵੇਂ ਫਰਕ ਪਾਉਂਦੀ ਹੈ? ਅਸੀਂ ਬਾਹਰਲੇ ਦੇਸ਼ਾਂ ਨਾਲ ਕੰਪੈਰੀਜ਼ਨ ਕਰਨ ਦੀ ਕੋਸ਼ਿਸ਼ ਨਹੀਂ ਕਰਦੇ, ਇੱਥੇ ਆਪਦੇ ਦੇਸ਼ ਦੇ ਵਿੱਚ ਹੀ ਕੰਪੈਰੀਜ਼ਨ ਕਰਾਂਗੇ, ਤੁਲਨਾ ਕਰਾਂਗੇ। ਪੰਜਾਬ ਪੂਰੇ ਦੇਸ਼ ਦੇ ਵਿੱਚ ਮਸ਼ਹੂਰ ਹੈ ਆਪਦੀ ਖੁਸ਼ਹਾਲ ਜ਼ਿੰਦਗੀ ਦੇ ਲਈ। ਕੀ ਵਾਕਈ ਪੰਜਾਬੀ ਖੁਸ਼ਹਾਲ ਨੇ? ਪਰ ਜੇ ਇਹਨੂੰ ਅਸੀਂ ਆਰਥਿਕ ਪੱਖ ਤੋਂ ਦੇਖੀਏ, ਜੋ ਸਾਡੇ ਡਾਟਾ ਦੱਸਦਾ ਹੈ, ਉਹ ਬਹੁਤ ਹੈਰਾਨ ਕਰਨ ਵਾਲਾ ਹੈ। ਇਹਦੇ ਉਲਟ ਗੁਜਰਾਤ ਖੜ੍ਹਾ ਹੈ, ਜਿੱਥੋਂ ਦੀ ਧਰਤੀ ਇੰਨੀ ਖੁਸ਼ਹਾਲ ਤੇ ਹਰਿਆਵਲ ਭਰੀ ਨਹੀਂ ਹੈ। ਅਸੀਂ ਇਹਨਾਂ ਦੋਨਾਂ ਸਟੇਟਾਂ ਨੂੰ, ਦੋਨਾਂ ਰਾਜਾਂ ਨੂੰ ਜੇ ਬਰਾਬਰ ਦੇ ਵਿੱਚ ਤੁਲਨਾ ਕਰੀਏ ਤਾਂ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ। ਸਾਡੇ ਦੇਸ਼ ਦੇ ਜਿਹੜੇ ਮੋਹਰੀ ਅਮੀਰ ਬੰਦੇ ਨੇ, ਉਹ ਗੁਜਰਾਤ ਦੇ ਨੇ। ਹੁਣ ਕੁਝ ਲੋਕ ਇਸ ਚੀਜ਼ ਤੇ ਇਹ ਸੋਚਣਗੇ ਜਾਂ ਕਮੈਂਟ ਕਰਨਗੇ ਕਿ ਉਹ ਇਸ ਕਰਕੇ ਅਮੀਰ ਨੇ ਜਾਂ ਵੱਡੇ ਦਰਜੇ ਤੇ ਪਹੁੰਚੇ ਨੇ ਕਿਉਂਕਿ ਉਹਨਾਂ ਨੂੰ ਰਾਜਨੀਤਿਕ ਟੇਕ ਮਿਲੀ ਹੋਈ ਹੈ। ਇੱਥੇ ਤੁਹਾਡੇ ਗਿਆਤ ਲਈ ਦੱਸ ਦੇਵਾਂ ਕਿ ਗੁਜਰਾਤੀ ਸਿਰਫ ਸਾਡੇ ਦੇਸ਼ ਵਿੱਚ ਅਮੀਰ ਨਹੀਂ, ਉਹ ਬਾਹਰ ਵੀ ਜੇ ਗਏ ਨੇ ਤਾਂ ਉਹਨਾਂ ਨੇ ਆਪਦੀ ਬੁੱਧੀ ਦੇ, ਆਪਦੀ ਸਮਝ ਦੇ ਝੰਡੇ ਗੱਡੇ ਨੇ। ਸੋ ਪਹਿਲਾਂ ਆਪਾਂ ਭਾਰਤ ਦੀ ਤੁਲਨਾ ਕਰਾਂਗੇ, ਫਿਰ ਬਾਹਰ ਗੁਜਰਾਤੀਆਂ ਦੇ ਕਰਮਾਂ ਦੀ ਤੇ ਪੰਜਾਬੀਆਂ ਦੇ ਕਰਮਾਂ ਦਾ ਭੇਤ ਦੱਸਾਂਗੇ। ਪੰਜਾਬੀ ਲੋਕ ਕਿੰਨੇ ਕੁ ਖੁਸ਼ਹਾਲ ਆ, ਉਹਦੀ ਸਿਰਫ ਇੱਕ ਸਾਦੀ ਜਿਹੀ ਉਦਾਹਰਣ ਇੱਥੋਂ ਹੀ ਸਮਝ ਆਉਂਦੀ ਆ ਕਿ ਪੰਜਾਬ ਦਾ ਜਿਹੜਾ ਸਭ ਤੋਂ ਅਮੀਰ ਬੰਦਾ, ਉਹ ਸਿਰਫ 9700 ਕਰੋੜ ਦਾ ਮਾਲਕ ਹੈ ਔਰ ਬਜਾਏ ਇਸ ਦੇ ਗੁਜਰਾਤ ਦਾ ਜਿਹੜਾ ਸਭ ਤੋਂ ਅਮੀਰ ਬੰਦਾ, ਉਹ 12 ਲੱਖ ਕਰੋੜ ਦਾ ਮਾਲਕ ਹੈ। ਔਰ ਉਹ ਇੱਕ ਅਮੀਰ ਨਹੀਂ ਹੈ ਗੁਜਰਾਤ ਦਾ, ਐਸੇ ਗੁਜਰਾਤੀਆਂ ਦੀ ਬਹੁਤ ਲੰਬੀ ਲਾਈਨ ਹੈ ਜਿਹੜੇ ਕਈ ਲੱਖ ਕਰੋੜ ਦੇ ਮਾਲਕ ਨੇ। ਪੰਜਾਬੀ ਸਿਰਫ ਆਪਦੇ ਬਾਹਰੀ ਦਿਖਾਵੇ ਔਰ ਬਾਹਰੀ ਜੀਵਨ ਸ਼ੈਲੀ ਤੋਂ ਖੁਸ਼ਹਾਲ ਦਿਖਦੇ ਨੇ, ਪਰ ਅੰਦਰੂਨੀ ਰੂਪ 'ਚੋਂ ਟੁੱਟੇ ਹੋਏ ਨੇ, ਕਰਜ਼ਿਆਂ ਦੇ ਵਿੱਚ ਦਬੇ ਹੋਏ ਨੇ ਔਰ ਜੀਵਨ ਸ਼ੈਲੀ ਦੇ ਵਿੱਚ ਦਿਖਾਵੇ ਦੀ ਦੌੜ 'ਚ ਜ਼ਿਆਦਾ ਭੱਜਦੇ ਨੇ। ਕਿਉਂਕਿ ਸਾਡੀ ਜਿਹੜੀ ਮਾਨਸਿਕਤਾ ਉਹ ਕੱਟ ਕਾਪੀ ਪੇਸਟ ਦੀ ਹੈ। ਗੁਆਂਢੀ ਨੇ ਜੈਨ ਲੈ ਲਈ, ਮੈਂ ਵੀ ਲੈਣੀ ਆ। ਗੁਆਂਢੀ ਨੇ ਨਵੀਂ ਸਵਿਫਟ ਲੈ ਲਈ, ਮੈਂ ਵੀ ਲੈਣੀ ਆ। ਗੁਆਂਢੀ ਨੇ ਕੋਠੀ ਪਾ ਲਈ, ਮੈਂ ਵੀ ਪਾਉਣੀ ਆ। ਉਸ ਦੌੜ ਦੇ ਵਿੱਚ ਜ਼ਿਆਦਾ ਲੱਗੀ ਹੋਈ ਆ। ਪਰ ਜਿਹੜੇ ਗੁਜਰਾਤੀ ਲੋਕ ਨੇ, ਉਹ ਕੱਟ ਕਾਪੀ ਪੇਸਟ ਨਹੀਂ ਕਰਦੇ। ਸਾਡੇ ਪੰਜਾਬ ਦੇ ਵਿੱਚ ਛੋਟਾ ਜਿਹਾ ਜੇ ਕਿਸੇ ਦਾ ਕਾਰੋਬਾਰ ਚੱਲਦਾ ਤਾਂ ਉਹਦੀ ਕੱਟ ਕਾਪੀ ਪੇਸਟ ਕਰਨ ਨੂੰ ਲੋਕ ਤਿਆਰ ਖੜ੍ਹੇ ਹੁੰਦੇ ਨੇ। ਗੁਜਰਾਤੀ ਬੱਚਾ ਛੋਟੇ ਹੁੰਦਿਆਂ ਉਹਦੇ ਅੰਦਰ ਇੱਕ ਅੱਗ ਹੁੰਦੀ ਆ, ਉਹ ਕਹਿੰਦਾ ਕਿ ਮੈਂ ਵੱਡਾ ਹੋ ਕੇ ਕੁਛ ਮੋਟਾ ਕਰਨਾ, ਵੱਡਾ ਕਰਨਾ, ਕਾਇਕ ਮੋਟੂ ਕਰੂੰ ਛੂੰ। ਤਾਂ ਉਹਦੇ ਅੰਦਰ ਉਹ ਵਿਚਾਰ ਹਮੇਸ਼ਾ ਉਬਾਲਾ ਮਾਰਦਾ ਰਹਿੰਦਾ ਕਿ ਜ਼ਿੰਦਗੀ 'ਚ ਮੈਂ ਕੁਛ ਵੱਡਾ ਕਰਨਾ, ਮੈਂ ਵੱਡਾ ਬਣਨਾ, ਆਪਦਾ ਕੱਦ ਵੱਡਾ ਕਰਨਾ। ਤਾਂ ਉਹ ਨਵੇਂ-ਨਵੇਂ ਰਾਹ ਲੱਭਦੇ ਨੇ। ਤੁਸੀਂ ਗੁਜਰਾਤੀਆਂ ਨੂੰ ਕੰਪੈਰੀਜ਼ਨ ਕਰੋਗੇ, ਉਹਨਾਂ ਨੇ ਅਲੱਗ-ਅਲੱਗ ਖਿੱਤਿਆਂ ਦੇ ਵਿੱਚ ਬਹੁਤ ਅੱਤ ਦਰਜੇ ਦੀਆਂ ਮੱਲਾਂ ਮਾਰੀਆਂ ਨੇ।
ਹੁਣ ਇਸੇ ਤਰ੍ਹਾਂ ਪੰਜਾਬੀ ਇੱਥੋਂ ਪ੍ਰਵਾਸ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਕੱਖ ਵੀ ਨਹੀਂ। ਗੁਜਰਾਤੀ ਵੀ ਬਹੁ ਗਿਣਤੀ ਪ੍ਰਵਾਸ ਕਰ ਰਹੇ ਨੇ। ਹੁਣ ਅਸੀਂ ਬਾਹਰ ਦੀ ਤੁਲਨਾ ਕਰਦੇ ਹਾਂ, ਉੱਥੇ ਜਾ ਕੇ ਕੀ ਫਰਕ ਪੈਂਦਾ? ਤੁਸੀਂ ਗੂਗਲ ਤੇ ਸਰਚ ਮਾਰ ਕੇ ਚੈੱਕ ਕਰ ਸਕਦੇ ਹੋ, ਅਮਰੀਕਾ ਜਿਹੜਾ ਦੁਨੀਆ ਦੀ ਵਰਲਡ ਪਾਵਰ ਹੈ, ਉੱਥੋਂ ਦੇ 50% ਹੋਟਲ ਆ ਜਿਹੜੇ ਉਹ ਗੁਜਰਾਤੀਆਂ ਦੇ ਨੇ। ਹੁਣ ਪੰਜਾਬੀ ਇੱਥੋਂ ਜਾਊਗਾ ਤਾਂ ਕੀ ਕਰੂਗਾ? ਪੰਜਾਬੀ ਦੀ ਮਾਨਸਿਕਤਾ ਕਿੱਥੋਂ ਤੱਕ ਰੁਕੀ ਹੈ? ਉਹਨੂੰ ਇਹ ਸਿਰਫ ਇੰਨਾ ਕੁ ਸਿੱਖਿਆ ਸਿਖਾਇਆ ਗਿਆ ਕਿ ਦੱਬ ਕੇ ਵਾਹ ਤੇ ਰੱਜ ਕੇ ਖਾ। ਮਤਲਬ ਤੂੰ ਆਪਦੇ ਸਰੀਰ ਤੋਂ ਜ਼ੋਰ ਨਾਲ ਕੰਮ ਲੈ, ਜਿੰਨਾ ਇਹਦੇ ਤੋਂ ਲੈ ਸਕਦਾ ਉਨੀ ਤੂੰ ਕਮਾਈ ਕਰ ਸਕਦਾ। ਇਹ ਸਿਰਫ ਰੁਕੀ ਹੋਈ ਮਾਨਸਿਕਤਾ ਨੂੰ ਦਰਸਾਉਂਦੀ ਹੈ। ਸਰੀਰ ਦੇ ਨਾਲ ਘੰਟਿਆਂ ਦੇ ਵਿੱਚ ਕੰਮ ਕਰਕੇ ਇੱਕ ਆਦਮੀ ਕਿੰਨਾ ਕੁ ਕਮਾ ਸਕਦਾ? ਫਿਰ ਉਹ ਇੱਥੋਂ ਉੱਠਦਾ, ਜਹਾਜ਼ ਚੜ੍ਹਦਾ, ਜਾਂਦਾ, ਤਾਂ ਉੱਥੇ ਘੰਟਿਆਂ ਦੇ ਬਦਲੇ ਮਿਹਨਤ ਕਰਦਾ, 16 ਘੰਟੇ, 18 ਘੰਟੇ, ਟਾਈਲੇਨੋਲ ਵਰਗੀਆਂ ਗੋਲੀਆਂ ਖਾ ਕੇ ਡਬਲ ਸ਼ਿਫਟਾਂ ਲਾਉਂਦਾ। ਕਹਿੰਦਾ ਮੈਂ ਟਰੱਕ ਘੋੜਾ ਚਲਾਊਂਗਾ, ਮੈਂ $10,000 ਕੁੱਟੂੰਗਾ, $12,000 ਬਣਾਊਂਗਾ। ਪਰ ਗੁਜਰਾਤੀ ਲੋਕ 10-12 ਹਜ਼ਾਰ ਡਾਲਰ ਨਹੀਂ ਬਣਾਉਂਦੇ, ਉਹ ਕਾਰੋਬਾਰ ਬਣਾਉਂਦੇ ਨੇ। ਇੱਕ ਪੈਸੇ ਦੇ ਲਈ ਕੰਮ ਕਰਨ ਵਾਲਾ ਬੰਦਾ ਅੱਜ ਵੀ ਮਜ਼ਦੂਰ ਦੇ ਦਰਜੇ ਤੇ ਜਿਊਗਾ ਤੇ ਉਹ ਮਰੂਗਾ ਵੀ ਮਜ਼ਦੂਰ ਦੇ ਦਰਜੇ ਤੇ। ਪਰ ਇੱਕ ਧੰਦੇ ਤੇ ਕੰਮ ਕਰਨ ਵਾਲਾ ਬੰਦਾ ਕੁਝ ਸਾਲ ਸੰਘਰਸ਼ ਕਰਕੇ ਇੱਕ ਧੰਦਾ, ਇੱਕ ਮਾਡਲ, ਇੱਕ ਸਿਸਟਮ ਬਣਾ ਦਿੰਦਾ ਹੈ, ਜਿਹੜਾ ਸਿਸਟਮ ਉਹਨੂੰ ਪੈਸਾ ਪੈਦਾ ਕਰਕੇ ਦੇ ਰਿਹਾ। ਸੋ ਇਹਨਾਂ ਦੋਵਾਂ ਦੇ ਵਿੱਚ ਜੋ ਫਰਕ ਹੈ, ਉਹ ਮਾਨਸਿਕਤਾ ਦਾ ਫਰਕ ਹੈ। ਤਾਂ ਕਰਕੇ ਜਿਹੜੇ ਤਿੰਨ ਮੈਂ ਆਪਦੀ ਜ਼ਿੰਦਗੀ 'ਚ ਬਹੁਤ ਬਰੀਕੀ ਨਾਲ ਘੋਖੇ ਨੇ ਕਿ ਕੁਝ ਲੋਕ ਬਹੁਤ ਅੱਤ ਦੀ ਗਰੀਬੀ 'ਚੋਂ ਨਿਕਲੇ ਹੁੰਦੇ ਨੇ ਔਰ ਸਿਖਰਾਂ ਤੇ ਪਹੁੰਚ ਜਾਂਦੇ ਨੇ, ਹਰ ਦਰਜੇ ਦੇ ਵਿੱਚ ਉਹ ਖੁੱਲ੍ਹ ਕੇ ਜਿਉਂਦੇ ਨੇ, ਚਾਹੇ ਉਹ ਪੈਸਾ ਹੋਵੇ, ਚਾਹੇ ਉਹ ਜੀਵਨ ਹੋਵੇ। ਪਰ ਕੁਝ ਲੋਕ ਐਸੇ ਨੇ ਜਿਨ੍ਹਾਂ ਕੋਲੇ ਸਰੋਤ ਮੌਜੂਦ ਸੀ, ਉਹ ਐਵਰੇਜ ਨਾਲੋਂ ਚੰਗੇ ਜੀਵਨ 'ਚ ਪੈਦਾ ਹੋਏ ਸੀ, ਪਰ ਉਹਨਾਂ ਦਾ ਜੀਵਨ ਕੋਈ ਜ਼ਿਆਦਾ ਚੜ੍ਹਦੀ ਕਲਾ ਵਾਲਾ ਨਹੀਂ ਰਿਹਾ। ਉਹ ਦਰਮਿਆਨੇ ਜਿਹੇ ਦਾਇਰੇ 'ਚ ਜਿਉਏ ਨੇ, ਦਰਮਿਆਨੇ ਜਿਹੇ ਲੋਕਾਂ 'ਚ ਰਹਿ ਕੇ ਉਹਨਾਂ ਨੇ ਜੀਵਨ ਗੁਜ਼ਾਰਿਆ ਤੇ ਉਹ ਉਸ ਤਰ੍ਹਾਂ ਦੀ ਮੌਤ ਮਰ ਜਾਂਦੇ ਨੇ। ਸੋ ਇੱਕ ਕਿਸੇ ਨੇ ਬਹੁਤ ਪਿਆਰੀ ਔਰ ਸੋਹਣੀ ਗੱਲ ਦੱਸੀ ਹੋਈ ਆ ਮਾਨਸਿਕਤਾ ਬਾਰੇ ਕਿ ਜਿਹੜੀ ਤੁਹਾਡੀ ਮਾਨਸਿਕਤਾ, ਉਹ ਤੁਹਾਡੇ ਰਹਿੰਦੇ ਆਲੇ ਦੁਆਲੇ ਪੰਜ ਲੋਕਾਂ ਦੀ ਮਾਨਸਿਕਤਾ ਦਾ ਐਵਰੇਜ ਹੁੰਦੀ ਹੈ। ਤਾਂ ਤੁਸੀਂ ਅੱਜ ਤੋਂ ਘੋਖਣਾ ਸ਼ੁਰੂ ਕਰੋ ਕਿ ਕਿਹੜੇ ਉਹ ਪੰਜ ਲੋਕ ਨੇ ਜਿਨ੍ਹਾਂ ਦੇ ਪ੍ਰਭਾਵ ਦੇ ਵਿੱਚ ਤੁਸੀਂ ਜਿਉ ਰਹੇ ਹੋ। ਉਹ ਪੰਜ ਲੋਕਾਂ ਦੀ ਐਵਰੇਜ ਮਾਨਸਿਕਤਾ, ਪੰਜਾਂ ਦਾ ਜੋ ਜੋੜ ਲਾ ਕੇ ਬਟਾ ਡਿਵਾਈਡ ਬਾਈ 5 ਆਊਗਾ, ਉਹ ਤੁਸੀਂ ਹੋਵੋਗੇ। ਜੇ ਤੁਸੀਂ ਆਪਦੀ ਮਾਨਸਿਕਤਾ ਨੂੰ ਉੱਚਾ ਚੱਕਣਾ ਤਾਂ ਤੁਹਾਨੂੰ ਆਪਦੇ ਆਲੇ ਦੁਆਲੇ ਉਹ ਲੋਕ ਉੱਚੀ ਬਿਰਤੀ ਵਾਲੇ ਲੱਭਣੇ ਪੈਣਗੇ, ਉਹਨਾਂ ਦੇ ਨਾਲ ਸਹਿਚਾਰ ਜਾਂ ਉਹਨਾਂ ਦੇ ਨਾਲ ਸੰਬੰਧ ਬਣਾਉਣਾ ਪਊਗਾ। ਸੋ ਇਸ ਚੈਨਲ ਦਾ ਜਿਹੜਾ ਮੂਲ ਮਕਸਦ ਆ, ਉਹ ਜੀਵਨ ਪੱਧਰ ਨੂੰ ਮਾਨਸਿਕ ਰੂਪ 'ਚ, ਧਾਰਮਿਕ ਰੂਪ 'ਚ, ਬੌਧਿਕ ਰੂਪ 'ਚ, ਅਧਿਆਤਮਿਕ ਰੂਪ 'ਚ ਉੱਪਰ ਚੱਕਣਾ ਹੈ।
ਸੋ ਇਸ ਵਿਚਾਰ ਚਰਚਾ ਨੂੰ ਇੱਥੇ ਵਿਸ਼ਰਾਮ ਲਾਉਂਦੇ ਹੋਏ ਸਮਾਪਤ ਕਰਦੇ ਹਾਂ। ਫਿਰ ਮਿਲਾਂਗੇ ਔਰ ਸਬਸਕ੍ਰਾਈਬ ਤੁਸੀਂ ਖੁਦ ਕਰੋਗੇ, ਕਿਉਂਕਿ ਤੁਹਾਡਾ ਸਾਡੇ ਨਾਲ ਪ੍ਰੇਮ ਹੈ ਜਿਹੜਾ, ਉਹ ਪਿਆਰ ਆ, ਉਹ ਗੂੜ੍ਹਾ ਹੋ ਜਾਣਾ। ਇਹ ਤੁਸੀਂ ਆਪਦਾ ਫਰਜ਼ ਸਮਝ ਕੇ ਖੁਦ ਕਰੋਗੇ ਔਰ ਆਪਣੇ ਭੈਣ ਭਾਈ ਜਿਨ੍ਹਾਂ ਨਾਲ ਕੋਈ ਰੰਚਕ ਮਾਤਰ ਵੀ ਤੁਹਾਡੇ ਦਿਲ ਦੇ ਵਿੱਚ ਪਿਆਰ ਦਾ ਸੰਬੰਧ ਆ, ਉਹਨਾਂ ਨਾਲ ਇਹ ਚੀਜ਼ਾਂ ਔਰ ਇਹ ਗੱਲਾਂ ਜ਼ਰੂਰ ਸ਼ੇਅਰ ਕਰੋ। ਸ਼ਾਇਦ ਕਿਸੇ ਦੀ ਜ਼ਿੰਦਗੀ ਇਹਨਾਂ ਵਿਚਾਰਾਂ ਦੇ ਨਾਲ ਰੋਸ਼ਨਾ ਸਕੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।